ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਜਿਹੜੀ ਵੀਰੇ ਆਪਾਂ ਬੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਵੀਰੇ ਦੂਸਰਾ ਸੂਆ ਸੂਈ ਹੈ ਜੀ ਵੱਛੀ।
ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਹੋ ਗਿਆ ਜੀ ਪੌਣਾ ਘੰਟਾ ਜੀ।
ਠੀਕ ਹੈ, ਜੇਰ ਇਹਦੀ ਚੱਲ ਪਈ ਹਨਾ?
ਹਾਂ ਜੀ ਹਾਂ, ਜੇਰ ਦੀ ਆਪਾਂ ਕੋਈ ਨਾ ਵੀਡੀਓ ਬਣਾ ਕੇ ਰੱਖ ਲਾਂਗੇ ਜੀ ਕੋਈ।
ਠੀਕ ਹੈ, ਬੱਚਾ ਇਹਨੇ ਦਿੱਤੀ ਬੱਚੀ ਹਨਾ?
ਹਾਂ, ਫੀਮੇਲ ਕਾਫ ਦਿੱਤੀ ਹੈ ਜੀ, ਬਹੁਤ ਚੰਗੀ ਹੈ ਜੀ ਬੱਚੀ।
ਬੱਚੀ ਪੂਰੀ ਪਾਲਣ ਲਾਇਕ ਆ, ਟੌਪ ਕਲਾਸ ਦੀ ਬੱਚੀ ਆ।
ਹਾਂ ਹਾਂ ਜੀ ਹਾਂ, ਛੋਟੇ ਕੰਨ ਦੀ ਹੈ ਜੀ।
ਤੇ ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਬੋਲਾ ਜੀ ਇਹਦਾ ਹੁਣ ਮੈਂ ਬੱਚਾ ਚੰਗਾ ਕੇ ਹਟਿਆ ਜੀ, ਬੱਚਾ ਖੜਾ ਹੋਣ ਲੱਗ ਗਿਆ ਸੀਗਾ ਤੇ ਮੈਂ ਥੋੜਾ ਜਿਹਾ ਮੈਂ ਕਿਹਾ ਚੱਲ ਚੰਗਾ ਦਿੰਦੇ ਆ ਥੋੜਾ ਜਿਹਾ।
ਠੀਕ ਹੈ, ਮਤਲਬ ਚੋਇਆ ਨਹੀਂ ਹਲੇ।
ਨਾ, ਹਜੇ ਚੋਇਆ ਨਹੀਂ ਹੈਗਾ ਜੀ।
ਠੀਕ ਹੈ, ਤੇ ਧਾਰਾ ਵਗੈਰਾ ਹਲੇ ਮਾਰ ਕੇ ਦੇਖਣੀ ਆਪਾਂ।
ਹਾਂ ਹਾਂ ਜੀ ਹਾਂ ਹਾਂ ਹਾਂ।
ਠੀਕ ਹੈ, ਤੇ ਪਿਛਲੇ ਸੂਏ ਮਾਲਕ ਨੇ ਦੁੱਧ ਦੱਸਿਓ ਕਿੰਨਾ ਕੁ ਪਿਆ ਪਿਆ?
ਪਿਛਲੇ ਸੂਏ ਮਾਲਕ ਛੱਬੀ ਸਤਾਈ ਕਿਲੋ ਦੁੱਧ ਦੱਸਦੇ ਸੀ ਜੀ ਇਹਦਾ, ਪੱਚੀ ਕਿਲੋ ਤੋਂ ਬਾਹਰ ਆਰਾਮ ਨਾਲ ਬਾਹਰ ਚੱਲੀ ਗਈ।
ਠੀਕ ਆ ਵੀ ਤੇ ਇਸ ਵਾਰ ਆਪਾਂ ਗੈਸੀਆ ਲਾਈਏ ਤਾਂ ਵੀ ਪਾ ਦੂ ਪੱਚੀ ਤੋਂ ਪਾਰ।
ਹਾਂ ਜੀ ਹਾਂ, ਸਤਾਈ ਅਠਾਈ ਕਿਲੋ ਦੁੱਧ ਦੇਣ ਦਾ ਹੱਕ ਆ ਜੀ।
ਜੱਟ ਸੌਦਾ ਲਾ ਕੇ ਚੱਲੀਏ ਭਾਈ, ਪੱਚੀ ਕਿਲੋ ਵਾਲੀ ਬੈੜ ਤਾਂ ਹੈਗੀ ਆ।
ਹਾਂ ਜੀ ਹਾਂ, ਪੱਚੀ ਪਲੱਸ ਮੰਨ ਕੇ ਲੈ ਲਈ ਜੀ ਬੰਦਾ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ ਤੇ ਬਾਡੀ ਸਟਰਕਚਰ ਵਗੈਰਾ ਪੂਰਾ ਓਕੇ ਆ, ਤੇ ਰਾਜੀ ਪਲੀ ਪੁਲੀ ਵੀ ਬਹੁਤ ਆ, ਤੇ ਸਮੀ ਵੀ ਬਹਿੜ ਆ ਗਈ। ਦੂਸਰਾ ਸੂਆ ਇਸ ਵਕਤ ਸੂਈ ਆ, ਪਿੱਛੇ ਬੱਚੀ ਆ, ਇੱਕ ਘੰਟਾ ਹੋ ਗਿਆ ਸੂਈ ਨੂੰ। ਸੋ ਕੱਦ ਕਾਠ ਤੇ ਬਾਡੀ weight ਵਗੈਰਾ ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀਆਂ ਦਿਖਾਈ ਦੇ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ ਪੂਰਾ।
ਧਾਰਾਂ ਦੀ ਵੀਰੇ ਇੱਕ ਨੰਬਰ ਨਿਕਲੋ ਜੀ।
ਠੀਕ ਆ, ਮੋਟਾ ਮੋਟਾ ਚੋਣਾ ਜਾਵਾ ਹਨਾ।
ਹਾਂ ਜੀ ਹਾਂ, ਸੋਹਣਾ ਥਣ ਲੱਗਿਆ ਪੂਰਾ, ਹੱਥੀਂ ਚਬਾਈ ਲਿਆ, ਨਾੜਾਂ ਨੂੜਾਂ ਦੇਖ ਲਓ ਵੀਰੇ।
ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਤੇ ਬਾਕੀ ਚਵਾਈ ਦੇਖੋ, ਧਾਰ ਦੇ ਵਿੱਚ ਕੋਈ ਭੂਰ ਸਿੱਟਾ ਨਹੀਂ। ਤੇ ਬਾਕੀ ਦੇਖੋ ਬੱਚਾ ਝੜਦੀ ਪਈ ਆ, ਨਿਆਣਾ ਵੀ ਮੈਂ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਹਨਾ।
ਮੈਂ ਕਹਿੰਦਾ ਮਤਲਬ ਲੋੜ ਹੀ ਨਹੀਂ ਹੈਗੀ ਜੀ, ਠੰਡੀ ਸੀਲ ਬਰਫ ਵਰਗੀ ਹੈ ਜੀ।
ਠੀਕ ਹੈ, ਸੋ ਚਵਾਈ ਦੇਖੋ, ਚਵਾਈ ਇੱਕ ਨੰਬਰ। ਬਾਕੀ ਥਣ ਜਿਹੜਾ ਕਹਿੰਦੇ ਮੋਟਾ ਥਾਣਾ ਜਮਾ ਗੱਜ।
ਬਾਹਲਾ ਸੋਹਣਾ ਕੱਢਿਆ ਜੀ ਥਣ ਤਾਂ।
ਠੀਕ ਹੈ, ਮਾੜਾ ਮਿਲਕ ਮੈਂ ਦਿਖਾਈਏ। ਸੋ ਆਹ ਦੇਖੋ ਨਾੜਾ ਵਗੈਰਾ ਬਹੁਤ ਚੰਗੀ ਹੈ। ਤੇ ਵੀਰੇ ਇਹਦਾ ਰੇਟ ਕੀ ਹੈ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਜੀ, ਬਿਲਕੁਲ ਜਾਇਜ਼ ਹੋਈ।
ਜਾਇਜ਼ ਹੋ ਜਮਾ। ਸੋ ਰੇਟ ਫੋਨ ਤੇ ਹੋਊਗਾ ਤੇ ਪੱਚੀ ਛੱਬੀ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਕੱਦ ਕਾਠ ਬਹੁਤ ਆ, ਬੋਡੀ ਸਟਰਕਚਰ ਵਗੈਰਾ ਠੀਕ ਹੈ।
ਫੁੱਲ ਵੇਟ ਆ ਜੀ, ਫੁੱਲ ਹਾਈਟ ਆ ਜੀ, ਕੋਈ ਛੋਟੀ ਨਾ ਕਹੇ ਵੀ ਬੰਦਾ ਛੋਟੀ ਹੈਗੀ,
ਠੀਕ ਹੈ, ਤੇ ਬਾਕੀ ਥਾਣਾ ਦੀ ਬਣਤਰ ਬਹੁਤ ਚੰਗੀ ਆ।
ਬਾਹਲੀ ਚੰਗੀ ਹੈ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।